ਇਹ ਦੋ ਹਜ਼ਾਰ ਬਾਰਾਂ ਮਾਡਲ ਆ ਜੀ, ਪੈਂਹਠ ਬਾਈ ਆ, ਪਾਵਰ ਸਟੀਅਰਿੰਗ ਆ।
ਠੀਕ ਹੈ ਜੀ, ਠੀਕ ਹੈ ਜੀ,
ਇਹ ਵੀ ਸਾਰਾ ਓਰੀਜਨਲ ਟਰੈਕਟਰ ਆ ਜੀ, ਚਾਰੇ ਪਚਾਨਵੇਂ ਪੈਸੇ ਟਾਇਰ ਆ, ਪਹਿਲੇ ਨਾਂ ਜੀ।
ਹਾਂਜੀ, ਠੀਕ ਹੈ ਜੀ,
ਇਹ ਟਰੈਕਟਰ ਸਾਰਾ ਓਰੀਜਨਲ ਆ ਜੀ, ਪੰਜਾਬ ਨੰਬਰ ਆ, ਪਹਿਲੇ ਨਾਂ ਹੈ ਜੀ।
ਠੀਕ ਹੈ ਜੀ,
ਇਹਦੇ ਮਗਰਲੇ ਟਾਇਰ ਅੱਸੀ ਪੈਸੇ ਆ ਜੀ, ਮੂਰਲੇ ਵੀ ਅੱਸੀ ਪੈਸੇ ਆ।
ਹਾਂਜੀ, ਮੂਰਲੇ ਵੀ ਅੱਸੀ ਪੈਸੇ।
ਇੱਕੀ ਮਾਡਲ ਆ ਜੀ, ਇੰਜਨ ਗੇਅਰ ਦਾ ਓਕੇ, ਪੰਜਾਬ ਨੰਬਰ ਆ ਜੀ,
ਇੱਕ ਦਾ ਇੰਜਨ ਗੇਅਰ ਦਾ ਓਕੇ ਆ, ਪੰਜਾਬ ਨੰਬਰ ਹੈ। ਤੇ ਮਾਡਲ ਬਾਈ ਕਿੰਨੇ ਆ ਗਿਆ?
ਡਬਲ ਕਲੱਚ ਆ, ਦੋ ਹਜ਼ਾਰ ਦੋ ਮਾਡਲ ਆ ਜੀ। ਇਹ ਛੇ ਮਾਡਲ ਆ ਜੀ, ਸਾਰਾ ਓਰੀਜਨਲ ਟਰੈਕਟਰ ਆ ਬਾਈ।
ਹਾਂਜੀ, ਐਕਸ ਐਮ ਅੱਠ ਸੌ ਪਚਵੰਜਾ।
ਹਾਂਜੀ ਹਾਂਜੀ ਹਾਂ, ਇਹ ਇਹਦਾ ਇੰਜਨ ਵੱਡਾ ਹੁੰਦਾ, ਸਾਈਡ ਗੇਅਰ ਆ।
ਇਹ ਦੂਜੇ ਨੂੰ ਫਰਕ ਹੈ। ਲਓ ਵੀ ਮਿੱਤਰੋ, ਆਪਾਂ moga tractor mandi ਤੇ ਪਹੁੰਚੇ ਹਾਂ, ਸਾਡੇ ਨਾਲ ਵੀਰ ਜੁੜਿਆ। ਸਤਿ ਸ੍ਰੀ ਅਕਾਲ ਬਾਈ, ਕੀ ਨਾਮ ਹੈ ਬਾਈ ਪਹਿਲਾਂ?
ਸਤਿ ਸ੍ਰੀ ਅਕਾਲ ਜੀ। ਜੱਸੂ ਮਾਣੂਕੇ ਵੀਰੇ।
ਜੱਸੂ ਮਾਣੂਕੇ।
ਹਾਂਜੀ,
ਤੇ ਬਾਈ ਕਿੰਨੇ ਕੁ ਟਰੈਕਟਰ ਲਿੱਤੇ ਜੱਸੂ?
ਟਰੈਕਟਰ ਹੈਗੇ ਸੱਤ ਅੱਠ ਵੀਰੇ।
ਸੱਤ ਅੱਠ।
ਹਾਂਜੀ ਹਾਂ, ਉੱਚੀਆਂ ਦੇ ਜੀ,
ਤੇ ਉੱਚੀਆਂ ਕੰਡੀਸ਼ਨਾਂ ਦੇ ਹੁੰਦੇ ਆ ਤੇ ਕਾਪੀ ਕਾਗਜ਼ਾਂ ਦੇ,
ਕਾਪੀ ਕਾਗਜ਼ਾਂ ਦੇ ਓਕੇ, ਪੰਜਾਬ ਨੰਬਰ ਸਾਰੇ ਟਰੈਕਟਰ।
ਪੰਜਾਬ ਨੰਬਰ।
ਹਾਂਜੀ ਹਾਂਜੀ।
ਠੀਕ ਹੈ। ਤੇ ਹੁਣ ਆਪਾਂ ਐਚ ਐਮ ਇਹਦੇ ਬਾਰੇ ਦੱਸੀ ਜਰਾ।
ਇਹ ਦੋ ਹਜ਼ਾਰ ਬਾਰਾਂ ਮਾਡਲ ਆ ਜੀ, ਪੈਂਹਠ ਬਾਈ ਆ, ਪਾਵਰ ਸਟੀਅਰਿੰਗ ਆ, ਸਾਰਾ ਓਰੀਜਨਲ ਟਰੈਕਟਰ ਆ, ਮਾੜੀ ਮੋਟੀ ਟੱਚਿੰਗ ਆ ਜੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਮਾੜੀ ਮੋਟੀ ਟੱਚਿੰਗ ਹੈਗੀ ਆ।
ਹਾਂਜੀ, ਤੇ ਟਾਇਰ ਮਗਰਲੇ ਮੰਨ ਲਓ ਸੱਤਰ ਪਝੱਤਰ ਪੈਸੇ ਆ, ਮੂਹਰਲੇ ਸੱਠ ਪੈਸੇ ਆ ਜੀ।
ਟਾਇਰਾਂ ਦੀ ਕੰਡੀਸ਼ਨ? ਠੀਕ ਹੈ ਜੀ, ਮੂਹਰਲੇ ਸੱਠ ਪੈਸੇ।
ਹਾਂ, ਪੰਜਾਬ ਨੰਬਰ ਆ, ਇੰਜਨ ਗੇਅਰ ਦਾ ਫੁੱਲ ਓਕੇ ਆ।
ਤੇ ਇੰਜਨ ਗੇਅਰ ਦਾ ਫੁੱਲ ਓਕੇ ਆ। ਇੰਜਨ ਗੇਅਰ ਦਾ ਬਾਈ ਵਾਹ ਕੇ ਚੈੱਕ ਕਰਕੇ ਲਿਜਾ ਸਕਦੇ ਹੋ ਬਾਈ, ਟਰੈਕਟਰ ਤੁਸੀਂ ਚੈੱਕ ਕਰ ਸਕਦੇ ਹੋ।
ਹਾਂਜੀ, ਭਲਾ ਵਾਹ ਕੇ ਚੈੱਕ ਕਰਕੇ ਲੈ ਜੇ।
ਤੇ ਮਾਡਲ ਕਿੰਨੇ ਆ ਗਿਆ ਬਾਈ?
ਬਾਰਾਂ ਮਾਡਲ ਆ ਜੀ, ਚਾਰ ਲੱਖ ਪੱਚੀ ਹਜ਼ਾਰ ਕੀਮਤ ਹੈ ਇਹਦੀ।
ਬਾਰਾਂ ਮਾਡਲ ਦਾ ਰੇਟ ਚਾਰ ਲੱਖ ਪੱਚੀ ਹਜ਼ਾਰ। ਦੇਣਾ ਕਿੰਨੇ ਦਾ?
ਹਾਂ, ਦਸ ਹਜ਼ਾਰ ਛੱਡ ਦਿਆਂਗੇ ਵਿੱਚੋਂ ਜੀ, ਪੈਂਤੀ ਦਾ ਦੇ ਦਿਆਂਗੇ ਆ, ਦੇ ਦਿਆਂਗੇ।
ਦਸ ਹਜ਼ਾਰ ਛੋੜ ਹੋ ਜੂ ਬਾਈ।
ਇਹ ਪੱਚੀ ਰੇਟ ਆ, ਪੰਦਰਾਂ ਦਾ ਦੇ ਦਿਆਂਗੇ ਜੀ।
ਪੰਦਰਾਂ ਦਾ, ਪੰਦਰਾਂ ਦਾ ਬਾਈ ਇਹ ਟਰੈਕਟਰ ਬਣੂਗਾ, ਚਾਰ ਲੱਖ ਪੰਦਰਾਂ ਦਾ।
ਹੂੰ
ਤੇ ਸੈਂਪਲ ਕੱਪੜੇ ਵਾਲੀ ਛਾਤਰੀ ਆ, ਟਰੈਕਟਰ ਚੰਗਾ, ਟਰੈਕਟਰ ਦੇਖ ਸਕਦੇ। ਮੂਹਰੇ ਆ ਗਿਆ ਕੁਬੋਟਾ ਪਚਵੰਜਾ ਜ਼ੀਰੋ ਇੱਕ, ਇਹਦੇ ਬਾਰੇ ਦੱਸੀ ਬਾਈ।
ਇਹ ਵੀ ਸਾਰਾ ਓਰੀਜਨਲ ਟਰੈਕਟਰ ਆ ਜੀ, ਚਾਰੇ ਪਚਾਨਵੇਂ ਪੈਸੇ ਟਾਇਰ ਆ, ਪਹਿਲੇ ਨਾਂ ਜੀ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਖੁੱਲੇ ਪਲੇਟਫਾਰਮ ਦਾ ਆ ਗਿਆ ਤੇ ਕਨੋਪੀ ਵਗੈਰਾ ਲੱਗੀ ਹੋਈ ਹੈ।
ਇੱਕੀ ਮਾਡਲ ਆ ਜੀ, ਇੰਜਨ ਗੇਅਰ ਦਾ ਫੁੱਲ ਓਕੇ ਆ, ਛੇ ਪੱਚੀ ਡਿਮਾਂਡ ਹੀ ਇਹਦੀ ਆ,
ਇੱਕੀ ਮਾਡਲ ਹੈ। ਇੰਜਨ ਗੇਅਰ ਦਾ ਬਾਈ ਛੇ ਪੱਚੀ ਡਿਮਾਂਡ ਇਹਦੀ ਹੈ।
ਪੰਦਰਾਂ ਦਾ ਹੀ ਇਹ ਦੇ ਦਿਆਂਗੇ ਜੀ।
ਛੇ ਲੱਖ ਪੰਦਰਾਂ ਹਜ਼ਾਰ ਦਾ ਟਰੈਕਟਰ ਇਹ ਬਣੂ ਮਿੱਤਰੋ। ਟਰੈਕਟਰ ਚੈੱਕ ਕਰ ਸਕਦੇ ਹੋ ਤੁਸੀਂ, ਸਾਰਾ ਟਰੈਕਟਰ ਰੀਜਨਲ ਬਾਈ, ਸਾਰਾ ਰੀਜਨਲ ਟਰੈਕਟਰ ਹੈ, ਚੰਗਾ ਟਰੈਕਟਰ ਹੈ।
ਸਾਰਾ ਓਰੀਜਨਲ ਟਰੈਕਟਰ ਆ। ਹਾਂਜੀ
ਟਰੈਕਟਰ ਤੁਸੀਂ ਦੇਖ ਸਕਦੇ ਹੋ। ਤੇ ਮੂਹਰੇ ਆ ਗਿਆ ਪੈਂਤੀ ਦਾ ਸੋਨਾਲੀਕਾ ਉਨਤਾਲੀ ਐਚ ਪੀ ਆਰ ਐਕਸ, ਇਹਦੇ ਬਾਰੇ ਦੱਸੀ ਬਾਈ।
ਹਾਂਜੀ ਹਾਂਜੀ। ਇਹ ਟਰੈਕਟਰ ਸਾਰਾ ਓਰੀਜਨਲ ਆ ਜੀ, ਪੰਜਾਬ ਨੰਬਰ ਆ, ਪਹਿਲੇ ਨਾਂ ਹੈ ਜੀ।
ਠੀਕ ਹੈ ਜੀ, ਠੀਕ ਹੈ ਜੀ, ਪਹਿਲੇ ਨਾਂ ਹੈ।
ਹਾਂਜੀ, ਟਾਇਰ ਨਾਲ ਦੇ ਹੈਗੇ ਆ ਪਚਾਸੀ ਨੱਬੇ ਪੈਸੇ।
ਤੇ ਟਾਇਰ ਨਾਲ ਦੇ ਪਚਾਸੀ ਨੱਬੇ ਪੈਸੇ ਨੇ।
ਹਾਂਜੀ, ਇੰਜਨ ਗੇਅਰ ਦਾ ਓਕੇ ਆ ਜੀ, ਚਾਰ ਪੈਂਤੀ ਡਿਮਾਂਡ ਆ, ਵੀਹ ਮਾਡਲ ਆ ਜੀ,
ਇੰਜਨ ਗੇਅਰ ਦਾ ਕਿਵੇਂ ਰਹੂ? ਇੰਜਨ ਗੇਅਰ ਦਾ ਓਕੇ ਆ ਬਾਈ। ਵੀਹ ਮਾਡਲ ਹੈ, ਚਾਰ ਲੱਖ ਪੈਂਤੀ ਹਜ਼ਾਰ ਡਿਮਾਂਡ ਹੈ। ਮੌਕੇ ਦਾ
ਮੌਕੇ ਤੇ ਪੱਚੀ ਦਾ ਦੇ ਦਿਆਂਗੇ।
ਮੌਕੇ ਤੇ ਚਾਰ ਲੱਖ ਪੱਚੀ ਹਜ਼ਾਰ ਦਾ ਬਣੂ ਮਿੱਤਰੋ। ਟਰੈਕਟਰ ਦੇਖ ਸਕਦੇ ਹੋ, ਸਿੰਪਲ ਕੱਪੜੇ ਵਾਲੀ ਛਤਰੀ ਆ ਗਈ, ਚੰਗਾ ਟਰੈਕਟਰ ਹੈ। ਆਜੋ ਅਗਲੇ ਟਰੈਕਟਰ ਦੀ ਗੱਲ ਕਰੀਏ, ਆਜੋ ਕਰਾਂ। ਇਹ ਆ ਗਿਆ ਜੌਂਡੀਅਰ ਬਾਈ ਚੁਰੰਜਾ ਜ਼ੀਰੋ ਪੰਜ ਤੇ ਘੋੜਾ ਬੰਪਰ ਲੱਗਿਆ ਹੋਇਆ। ਟਾਇਰਾਂ ਦੀ ਕੰਡੀਸ਼ਨ ਕਿੰਨੀ ਕਾ ਬਾਈ?
ਇਹਦੇ ਮਗਰਲੇ ਟਾਇਰ ਅੱਸੀ ਪੈਸੇ ਆ ਜੀ, ਮੂਰਲੇ ਵੀ ਅੱਸੀ ਪੈਸੇ ਆ।
ਹਾਂਜੀ, ਮੂਰਲੇ ਵੀ ਅੱਸੀ ਪੈਸੇ।
ਇੱਕੀ ਮਾਡਲ ਆ ਜੀ, ਪੰਜਾਬ ਨੰਬਰ ਆ।
ਇੱਕੀ ਮਾਡਲ ਹੈ ਤੇ ਕਨੋਪੀ ਵਗੈਰਾ ਲੱਗੀ ਹੋਈ ਹੈ, ਪੰਜਾਬ ਨੰਬਰ ਹੈ। ਤੇ ਸਾਈਡ ਕਲੱਚ ਵਾਲਾ ਆ ਗਿਆ।
ਹਾਂਜੀ।
ਇੰਜਨ ਗੇਅਰ ਦਾ ਫੁੱਲ ਓਕੇ ਆ।
ਫੁੱਲ ਓਕੇ ਆ ਜੀ। ਰੇਟ ਇਹਦਾ ਹੈਗਾ ਅੱਠ ਲੱਖ ਦਸ ਹਜ਼ਾਰ ਜੀ।
ਅੱਠ ਲੱਖ ਦਸ ਹਜ਼ਾਰ ਦੇਣਾ ਕਿੰਨੇ ਦਾ?
ਹਾਂ, ਮੌਕੇ ਤੇ ਮਾਨ ਤਾਨ ਕਰ ਦਿਆਂਗੇ। ਅੱਠ ਦਾ ਦੇ ਅੱਠ ਦਾ ਦੇ ਦਿਆਂਗੇ।
ਮੌਕੇ ਤੇ ਮਾਨ ਤਾਨ ਹੋ ਜੂ ਮਿੱਤਰੋ, ਅੱਠ ਦਾ ਟਰੈਕਟਰ ਇਹ ਬਣ ਜੂ, ਟਰੈਕਟਰ ਚੰਗਾ। ਆਜੋ ਅਗਲੇ ਟਰੈਕਟਰ ਦੀ ਗੱਲ ਕਰੀਏ, ਆਜੋ। ਆ ਗਿਆ ਸੋਨਾਲੀਕਾ ਜੀ ਸੱਤ ਸੌ ਪੰਜਾਹ, ਟਰੈਕਟਰ ਚੈੱਕ ਕਰ ਸਕਦੇ ਹੋ ਤੁਸੀਂ। ਟਾਇਰਾਂ ਦੀ ਕੰਡੀਸ਼ਨ ਦੀ ਗੱਲ ਕਰੀਏ ਤਾਂ ਸੱਠ ਪੈਸੇ ਟਾਇਰ ਪਏ ਨੇ ਬਾਈ ਚਾਰੇ।
ਇਹਦੇ ਸੱਠ ਪੈਸੇ ਚਾਰੇ ਜੀ।
ਤੇ ਟਰੈਕਟਰ ਦੇਖ ਸਕਦੇ ਹੋ ਤੁਸੀਂ, ਸਿੰਪਲ ਕੱਪੜੇ ਵਾਲੀ ਛਤਰੀ ਆ। ਇੰਜਨ ਗੇਅਰ ਦਾ ਕਿੱਦਾਂ?
ਇੰਜਨ ਗੇਅਰ ਦਾ ਓਕੇ, ਪੰਜਾਬ ਨੰਬਰ ਆ ਜੀ।
ਇੰਜਨ ਗੇਅਰ ਦਾ ਓਕੇ ਆ, ਪੰਜਾਬ ਨੰਬਰ ਹੈ। ਤੇ ਮਾਡਲ ਬਾਈ ਕਿੰਨੇ ਆ ਗਿਆ?
ਡਬਲ ਕਲੱਚ ਆ, ਦੋ ਹਜ਼ਾਰ ਦੋ ਮਾਡਲ ਆ ਜੀ।
ਡਬਲ ਕਲੱਚ ਦੋ ਹਜ਼ਾਰ ਦੋ ਮਾਡਲ ਹੈ,
ਹਾਂ, ਦੋ ਲੱਖ ਦਸ ਹਜ਼ਾਰ ਰੇਟ ਆ।
ਦੋ ਲੱਖ ਦਸ ਹਜ਼ਾਰ ਰੇਟ ਹੈ, ਇੱਕ ਲੱਖ ਨੱਬੇ ਹਜ਼ਾਰ ਦਾ ਟਰੈਕਟਰ ਇਹ ਮਿੱਤਰੋ ਬਣੂਗਾ।
ਹਾਂ, ਇੱਕ ਨੱਬੇ ਦਾ ਦੇ ਦਿਆਂਗੇ।
ਟਰੈਕਟਰ ਦੇਖ ਸਕਦੇ ਹੋ।
ਹਾਂਜੀ
ਤੇ ਆਜੋ ਅਗਲੇ ਟਰੈਕਟਰ ਦੀ ਗੱਲ ਕਰੀਏ, ਆਜੋ ਕਰਾਂ। ਇਹ ਆ ਗਿਆ ਅੱਠ ਸੌ ਪਚਵੰਜਾ ਜੀ, ਇਹਦੇ ਬਾਰੇ ਦੱਸੀ ਬਾਈ।
ਹਾਂਜੀ। ਛੇ ਇਹ ਛੇ ਮਾਡਲ ਆ ਜੀ, ਸਾਰਾ ਓਰੀਜਨਲ ਟਰੈਕਟਰ ਆ ਬਾਈ।
ਹਾਂਜੀ, ਸਾਰਾ ਰੀਜਨਲ ਹੈ।
ਮਗਰਲੇ ਟਾਇਰ ਅੱਧੇ ਆ, ਮੂਹਰਲੇ ਸੱਠ ਪੈਸੇ ਆ ਜੀ।
ਮਗਰਲੇ ਟਾਇਰ ਅੱਧੇ ਨੇ ਬਾਈ, ਮੂਹਰਲੇ ਸੱਠ ਪੈਸੇ ਨੇ।
ਡਬਲ ਕਲੱਚ ਆ,
ਡਬਲ ਕਲੱਚ ਮੁੜਵੇਂ ਹਿੱਸੇ ਚ ਆ ਗਿਆ, ਪੰਜਾਬ ਨੰਬਰ,
ਪੰਜਾਬ ਨੰਬਰ ਆ ਜੀ। ਦੋ ਪਚਾਸੀ ਰੇਟ ਆ ਜੀ ਇਹਦਾ,
ਦੋ ਪਚਾਸੀ ਰੇਟ ਹੈ ਤੇ ਮੌਕੇ ਤੇ ਦੋ ਲੱਖ ਪਚੱਤਰ ਹਜ਼ਾਰ ਦਾ ਮੌਕੇ ਤੇ ਬਣੂ ਮਿੱਤਰੋ।
ਦੋ ਪਝੱਤਰ ਦਾ ਦੇ ਦਿਆਂਗੇ।
ਸਿੰਪਲ ਕੱਪੜੇ ਵਾਲੀ ਛਤਰੀ ਆ ਗਈ। ਤੇ ਇੰਜਨ ਗੇਅਰ ਦਾ ਕਿਵੇਂ ਰਹੂ?
ਇੰਜਨ ਗੇਅਰ ਦਾ ਓਕੇ ਆ ਫੁੱਲ।
ਇੰਜਨ ਗੇਅਰ ਦਾ ਬਿਲਕੁਲ ਓਕੇ ਆ। ਆਜੋ ਅਗਲੇ ਟਰੈਕਟਰ ਦੀ ਗੱਲ ਕਰੀਏ, ਆਜੋ ਕਰਾਂ।
ਐਮ ਅੱਠ ਸੌ ਪਚਵੰਜਾ ਜੀ।
ਐਕਸ ਐਮ ਅੱਠ ਸੌ ਪਚਵੰਜਾ, ਇਹ ਦੂਜੇ ਨੂੰ ਫਰਕ ਹੈ,
ਹਾਂਜੀ ਹਾਂਜੀ ਹਾਂ, ਇਹ ਇਹਦਾ ਇੰਜਨ ਵੱਡਾ ਹੁੰਦਾ, ਸਾਈਡ ਗੇਅਰ ਆ।
ਇਹਦਾ ਇੰਜਨ ਵੱਡਾ ਹੁੰਦਾ, ਸਾਈਡ ਗੇਅਰ ਆ ਗਿਆ। ਤੇ ਟਰੈਕਟਰ ਚੈੱਕ ਕਰ ਸਕਦੇ ਹੋ ਬਾਈ, ਸਿੰਪਲ ਕੱਪੜੇ ਵਾਲੀ ਛਤਰੀ, ਕਨੋਪੀ ਵਗੈਰਾ ਲੱਗੀ ਹੋਈ ਹੈ। ਤੇ ਟਾਇਰਾਂ ਦੀ ਕੰਡੀਸ਼ਨ,
ਮਗਰਲੇ ਟਾਇਰ ਅੱਸੀ ਪੈਸੇ ਆ, ਮੂਹਰਲੇ ਨੱਬੇ ਪੈਸੇ ਵੀਰੇ।
ਮੂਹਰਲੇ ਨੱਬੇ ਪੈਸੇ ਨੇ, ਮਗਰਲੇ ਅੱਸੀ ਪੈਸੇ, ਪਾਵਰ ਸਟੀਅਰਿੰਗ ਹੈ।
ਪਾਵਰ ਸਟੀਅਰਿੰਗ ਆ,
ਤੇ ਇੰਜਨ ਗੇਅਰ ਦਾ ਕਿਵੇਂ ਰਹੂ?
ਇੰਜਨ ਗੇਅਰ ਦਾ ਫੁੱਲ ਓਕੇ ਆ ਬਾਈ।
ਇੰਜਨ ਗੇਅਰ ਦਾ ਫੁੱਲ ਓਕੇ ਹੈ। ਟਰੈਕ ਦੋ ਹਜ਼ਾਰ ਬਾਰਾਂ ਮਾਡਲ ਆ ਗਿਆ,
ਦੋ ਹਜ਼ਾਰ ਬਾਰਾਂ ਮਾਡਲ ਆ, ਚਾਰ ਲੱਖ ਪੰਦਰਾਂ ਹਜ਼ਾਰ ਰੇਟ ਆ ਜੀ।
ਚਾਰ ਲੱਖ ਪੰਦਰਾਂ ਹਜ਼ਾਰ ਡਿਮਾਂਡ ਹੈ।
ਹਾਂਜੀ, ਚਾਰ ਦਾ ਦੇ ਦਿਆਂਗੇ।
ਮੌਕੇ ਤੇ ਪੂਰੇ ਚਾਰ ਲੱਖ ਦਾ ਮੌਕੇ ਤੇ ਬਣੂ ਟਰੈਕਟਰ।
ਹਾਂਜੀ,
ਟਰੈਕਟਰ ਚੈੱਕ ਕਰ ਸਕਦੇ ਹੋ। ਤੇ ਇਸ ਤੋਂ ਇਲਾਵਾ ਬਾਈ ਹੋਰ ਵੀ ਚਾਰ ਪੰਜ ਕਿਹੜੇ ਕਿਹੜੇ ਖੜੇ ਨੇ ਬਾਈ?
ਹੋਰ ਖੜੇ ਆ ਟਰੈਕਟਰ ਚਾਰ ਪੰਜ ਘਰੇ ਜੀ। ਹਾਂਜੀ, ਸੋਨਾਲੀਕਾ ਤੇ ਅੱਠ ਸੌ ਪਚਵੰਜਾ ਦੋ ਟਰੈਕਟਰ।
ਹਾਂਜੀ, ਠੀਕ ਹੈ ਜੀ।
ਹਾਂਜੀ, ਉੱਚੇ ਕੰਡੀਸ਼ਨ ਦੇ ਹੀ ਆ ਜੀ, ਵੀਹ ਮਾਡਲ ਆ।
ਤੇ ਉੱਚੇ ਕੰਡੀਸ਼ਨ ਦੇ ਦੇਵੋਗੇ? ਠੀਕ ਠੀਕ ਹੈ ਜੀ।
ਹਾਂਜੀ, ਇੱਕ ਮਾਣੂ ਕੇ ਗਿੱਲ, ਹਾਂ, ਬਾਘੇ ਪੁਰਾਣੇ ਕੋਲੇ।
ਤੇ ਪਿੰਡ ਕਿਹੜਾ ਪੈ ਗਿਆ ਬਾਈ? ਮਾਣੂਕੇ ਕਿੱਲ। ਠੀਕ ਹੈ ਜੀ।
ਹਾਂਜੀ, ਚੁਰਾਨਵੇਂ ਛੇ ਅਠਤਾਲੀ ਅਠਤਾਲੀ ਚਾਰ ਸੌ ਸੱਤ ਜੀ, ਚੁਰਾਨਵੇਂ ਛੇ ਅਠਤਾਲੀ ਅਠਤਾਲੀ ਚਾਰ ਸੌ ਸੱਤ।
ਤੇ ਮੋਬਾਈਲ ਨੰਬਰ ਬਾਈ ਜੀ? ਇਹ ਬਾਈ ਦਾ ਮੋਬਾਈਲ ਨੰਬਰ ਹੈ ਹਨਾ।
ਹਾਂਜੀ, ਠੀਕ ਠੀਕ ਆ ਵੀਰੇ।
ਬਹੁਤ ਬਹੁਤ ਧੰਨਵਾਦ ਬਾਈ ਜਾਣਕਾਰੀ ਦੇਣ ਲਈ। ਲਓ ਵੀ ਮਿੱਤਰੋ, ਇਹ ਬਾਈ ਦਾ ਮੋਬਾਈਲ ਨੰਬਰ ਹੈ, ਕਰਕੇ ਕੰਟੈਕਟ ਤੁਸੀਂ ਟਰੈਕਟਰ ਖਰੀਦ ਸਕਦੇ ਹੋ। ਜੇ ਵੀਡੀਓ ਚੰਗੀ ਲੱਗੀ ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਿਓ ਫੋਲੋ। ਸਤਿ ਸ੍ਰੀ ਅਕਾਲ ਜੀ।